ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਫਿਲਮਾਂ ਦਾ ਤੜਕਾ, ਗੌਸਿਪਸ ਦਾ ਮਜ਼ਾ ਤੇ ਸਿਤਾਰਿਆਂ ਦੀਆਂ ਧਮਾਕੇਦਾਰ ਖਬਰਾਂ, ਇੱਥੇ ਤੁਹਾਨੂੰ ਸਭ ਕੁਝ ਮਿਲੇਗਾ। ਇਸ ਲਈ ਤਿਆਰ ਹੋ ਜਾਓ ਕਿਉਂਕਿ ਅੱਜ ਦੀ ਐਂਟਰਟੇਨਮੈਂਟ ਦੀ ਡੋਜ਼ ਵਾਧੂ ਮਜ਼ੇਦਾਰ ਅਤੇ ਵਾਧੂ ਮਸਾਲੇਦਾਰ ਹੋਣ ਵਾਲੀ ਹੈ। ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਨਮਸਤੇ ਲੰਡਨ ਦੀ ਰੀ ਰਿਲੀਜ਼, ਫਿਰ ਪਵੇਗਾ ਪਿਆਰ ਦਾ ਮੀਂਹ। ਫਿਰ ਗੱਲ ਕਰਾਂਗੇ ਕਿਉਂ ਆਸ਼ਰਮ ਸੀਰੀਜ਼ ਦੀ ਪ੍ਰਮੋਸ਼ਨ ਦੇ ਦੌਰਾਨ ਬੋਬੀ ਦਿਓਲ ਨੂੰ ਆਇਆ ਸੀ ਵਰਟਿਗੋ ਅਟੈਕ। ਫਿਰ ਗੱਲ ਕਰਾਂਗੇ ਸੰਭਾਵਨਾ ਸੇਠ ਅਤੇ ਸਨਾ ਖਾਨ ਦਾ ਝਗੜਾ, ਕੱਪੜਿਆਂ ਤੇ ਟਿੱਪਣੀ ਨੂੰ ਲੈ ਕੇ ਭੜਕੇ ਯੂਜ਼ਰਸ। ਅਰਸ਼ ਤੋਂ ਫਰਸ਼ ਅਤੇ ਫਿਰ ਫਰਸ਼ ਤੋਂ ਅਰਸ਼, ਬੋਬੀ ਦਿਓਲ ਨੇ ਆਪਣੇ ਕਰੀਅਰ ਦਾ ਚੱਕਰ ਪੂਰਾ ਕਰ ਲਿਆ। ਉਹਨਾਂ ਨੇ ਬਾਬਾ ਨਿਰਾਲਾ ਬਣ ਕੇ ਆਸ਼ਰਮ ਦੇ ਵਿੱਚ ਜੋ ਅੱਗ ਲਗਾਈ ਸੀ, ਉਹ ਅਜੇ ਵੀ ਨਹੀਂ ਬੁੱਝੀ ਹੈ। ਬੋਬੀ ਦਿਓਲ ਇਨੀ ਦਿਨੀ ਸੁਰਖੀਆਂ ਦੇ ਵਿੱਚ ਹਨ ਤੇ ਹੁਣ ਵੀ ਕਿਉਂ ਨਾ, ਉਹਨਾਂ ਨੇ ਆਸ਼ਰਮ ਵੈਬ ਸੀਰੀਜ਼ ਦੇ ਨਾਲ ਅਜਿਹਾ ਕਮਬੈਕ ਕੀਤਾ ਹੈ ਕਿ ਹਰ ਪਾਸੇ ਉਹਨਾਂ ਦੀ ਚਰਚਾ ਹੋ ਰਹੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਸੀਰੀਜ਼ ਦੇ ਪ੍ਰਮੋਸ਼ਨ ਦੌਰਾਨ ਬੋਬੀ ਦਿਓਲ ਵਰਟਿਗੋ ਅਟੈਕ ਦਾ ਸ਼ਿਕਾਰ ਹੋਏ ਸੀ? ਉਹਨਾਂ ਨੇ ਆਸ਼ਰਮ ਵੈਬ ਸੀਰੀਜ਼ ਦੇ ਨਾਲ ਵਾਪਸੀ ਕੀਤੀ ਅਤੇ ਉਦੋਂ ਤੋਂ ਬੋਬੀ ਨੂੰ ਕਈ ਫਿਲਮਾਂ ਦੇ ਵਿੱਚ ਨੈਗੇਟਿਵ ਰੋਲਸ ਦੇ ਵਿੱਚ ਦੇਖਿਆ ਗਿਆ, ਜਿਵੇਂ ਕਿ ਐਨੀਮਲ ਫਿਲਮ। ਬੋਬੀ ਦਿਓਲ ਦੀ ਫਿਲਮ ਆਸ਼ਰਮ ਦੇ ਤੀਜੇ ਸੀਜ਼ਨ ਦਾ ਦੂਜਾ ਪਾਰਟ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ। ਇਸ ਸ਼ੋਅ ਦੇ ਪਹਿਲੇ ਸੀਜ਼ਨ ਦੌਰਾਨ ਬੋਬੀ ਦਿਓਲ ਦੀ ਹਾਲਤ ਖਰਾਬ ਹੋ ਗਈ ਸੀ। ਬੋਬੀ ਨੇ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਪਹਿਲੀ ਵਾਰ ਇੱਕ ਗ੍ਰੇ ਕੈਰੈਕਟਰ ਨਿਭਾਉਂਦੇ ਹੋਏ ਉਹ ਇੰਨਾ ਘਬਰਾ ਗਏ ਸੀ ਕਿ ਉਹਨਾਂ ਨੂੰ ਚੱਕਰ ਆਉਣੇ ਵੀ ਸ਼ੁਰੂ ਹੋ ਗਏ ਸੀ। ਬੋਬੀ ਦਿਓਲ ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਉਹ ਪਹਿਲੇ ਸੀਜ਼ਨ ਦੌਰਾਨ ਬਹੁਤ ਘਬਰਾਏ ਹੋਏ ਸੀ, ਜਿਸ ਕਾਰਨ ਉਹਨਾਂ ਨੂੰ ਚੱਕਰ ਆ ਗਏ ਸੀ। ਨਾਲ ਹੀ ਬੋਬੀ ਨੂੰ ਇਸ ਗੱਲ ਦੀ ਚਿੰਤਾ ਵੀ ਸੀ ਕਿ ਉਹਨਾਂ ਦੇ ਰੋਲ ਨੂੰ ਦੇਖ ਕੇ ਉਹਨਾਂ ਦੇ ਮਾਤਾ-ਪਿਤਾ ਕੀ ਕਹਿਣਗੇ। ਪਰ ਕਿਹਾ ਜਾਂਦਾ ਹੈ ਨਾ ਕਿ ਜੋ ਡਰ ਗਿਆ ਉਹ ਮਰ ਗਿਆ, ਤੇ ਬੋਬੀ ਇਸ ਡਰ ਦੇ ਨਾਲ ਲੜੇ ਅਤੇ ਇੱਕ ਨਵੇਂ ਅਵਤਾਰ ਦੇ ਵਿੱਚ ਛਾ ਗਏ। ਅੱਜ ਬਾਲੀਵੁੱਡ ਹੋਵੇ ਜਾਂ OTT, Bobby ਦਾ ਜਲਵਾ ਹਰ ਪਾਸੇ ਬਰਕਰਾਰ ਹੈ। ਨਮਸਤੇ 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 ਲੰਡਨ। ਜੇਕਰ ਤੁਸੀਂ ਬਾਲੀਵੁੱਡ ਦੇ ਗੋਲਡਨ ਰੋਮਾਂਸ ਦੇ ਫੈਨ ਹੋ ਤਾਂ ਤੁਹਾਡੇ ਲਈ ਇੱਕ ਵੱਡੀ ਖਬਰ ਹੈ। ਅਕਸ਼ੇ ਕੁਮਾਰ ਅਤੇ ਕਟਰੀਨਾ ਕੈਫ ਦੀ ਮਸ਼ਹੂਰ ਫਿਲਮ ਨਮਸਤੇ ਲੰਡਨ ਵੱਡੇ ਪਰਦੇ ਤੇ ਵਾਪਸੀ ਕਰ ਰਹੀ ਹੈ। ਜੀ ਹਾਂ, ਜਿਸ ਫਿਲਮ ਨੇ ਸਾਨੂੰ ਪਿਆਰ, ਜਜ਼ਬਾਤ ਅਤੇ ਦੇਸੀ ਪਣੇ ਦਾ ਇੱਕ ਨਵਾਂ ਅੰਦਾਜ਼ ਸਿਖਾਇਆ, ਉਹ ਹੁਣ 14 ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਦੁਬਾਰਾ ਰਿਲੀਜ਼ ਹੋਣ ਜਾ ਰਹੀ ਹੈ। ਜੇਕਰ ਪਹਿਲਾਂ ਦੇਖੀ ਹੈ ਤਾਂ ਦੁਬਾਰਾ ਦੇਖੋ ਤੇ ਦੁਬਾਰਾ ਪਿਆਰ ਦੇ ਵਿੱਚ ਡੁੱਬ ਜਾਓ। ਜੇਕਰ ਨਹੀਂ ਦੇਖੀ ਤਾਂ ਹੁਣ ਤਾਂ ਹੋਰ ਵੀ ਜ਼ਰੂਰੀ ਹੈ ਕਿ ਵੱਡੇ ਪਰਦੇ ਤੇ ਇਸ ਦਾ ਮਜ਼ਾ ਲਿਆ ਜਾਵੇ। ਹੋਲੀ ਤੋਂ ਪਹਿਲਾਂ ਅਕਸ਼ੇ ਕੁਮਾਰ ਨੇ ਸੋਸ਼ਲ ਮੀਡੀਆ ਤੇ ਇਸ ਦੀ ਰੀ ਰਿਲੀਜ਼ ਦਾ ਐਲਾਨ ਕੀਤਾ ਤੇ ਫੈਨਸ ਨੂੰ ਜ਼ਬਰਦਸਤ ਟ੍ਰੀਟ ਦਿੱਤੀ ਹੈ। ਤਾਂ ਤੁਸੀਂ ਕੀ ਇਸ ਫਿਲਮ ਨੂੰ ਦੁਬਾਰਾ ਦੇਖਣ ਜਾਓਗੇ? ਕਿਉਂਕਿ ਲੰਡਨ ਜਾਣ ਦਾ ਸਮਾਂ ਫਿਰ ਤੋਂ ਆ ਗਿਆ ਹੈ। ਬਿਗ ਬੌਸ ਫੇਮ ਸੰਭਾਵਨਾ ਸੇਠ ਅਤੇ ਸਨਾ ਖਾਨ ਦਾ ਇੱਕ ਵੀਡੀਓ ਇਨੀ ਦਿਨੀ ਇੰਟਰਨੈਟ ਤੇ ਵਾਇਰਲ ਹੋ ਰਿਹਾ ਹੈ। ਵੀਡੀਓ ਦੇ ਵਿੱਚ ਸਨਾ ਖਾਨ ਸੰਭਾਵਨਾ ਸੇਠ ਦੇ ਕੱਪੜਿਆਂ ਤੇ ਕਮੈਂਟ ਕਰਦੀ ਨਜ਼ਰ ਆ ਰਹੀ ਹੈ, ਜਿਸ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ। ਸੰਭਾਵਨਾ ਸੇਠ ਨੇ ਸਟਾਈਲਿਸ਼ ਇੱਕ ਕੁੜਤਾ ਪਾਇਆ ਹੋਇਆ ਸੀ, ਪਰ ਦੁਪੱਟਾ ਨਹੀਂ ਲਿਆ ਸੀ। ਇਸ ਤੋਂ ਸਨਾ ਖਾਨ ਨੇ ਕਿਹਾ ਸੀ ਕਿ ਤੁਹਾਡੇ ਕੋਲ ਵਧੀਆ ਸਲਵਾਰ ਕਮੀਜ਼ ਨਹੀਂ ਹੈ, ਕੋਈ ਸੰਭਾਵਨਾ ਨੂੰ ਬੁਰਖਾ ਪਾਉਣ ਦੇ ਲਈ ਕਹੋ। ਬਸ ਫੇਰ ਕੀ, ਸੋਸ਼ਲ ਮੀਡੀਆ ਤੇ ਯੂਜ਼ਰਸ ਭੜਕ ਉੱਠੇ। ਇੱਕ ਯੂਜ਼ਰ ਨੇ ਲਿਖਿਆ ਕਿ ਕੋਈ ਕੀ ਪਹਿਨਣਾ ਚਾਹੁੰਦਾ ਹੈ, ਇਹ ਉਹਨਾਂ ਦੀ ਪਰਸਨਲ ਲਾਈਫ ਹੈ, ਜ਼ਬਰਦਸਤੀ ਨਾ ਕਰੋ। ਸੰਭਾਵਨਾ ਵੀ ਇਸ ਤੇ ਰਿਐਕਟ ਕਰਦੀ ਨਜ਼ਰ ਆਈ। ਉਹ ਮਜ਼ਾਕ ਦੇ ਵਿੱਚ ਕਹਿੰਦੀ ਹੈ ਕਿ ਆਈ ਨਾ ਆਪਣੀ ਅਸਲੀਅਤ ਤੇ। ਸਨਾ ਖਾਨ ਦੀਆਂ ਇਹਨਾਂ ਟਿੱਪਣੀਆਂ ਤੇ ਯੂਜ਼ਰਸ ਗੁੱਸੇ ਦੇ ਵਿੱਚ ਆ ਗਏ ਹਨ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਕਿਸੇ ਨੂੰ ਉਸ ਦੇ ਪਹਿਰਾਵੇ ਦੇ ਲਈ ਜੱਜ ਕਰਨਾ ਸਹੀ ਹੈ? ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਇਹ ਸਨ ਐਂਟਰਟੇਨਮੈਂਟ ਦੀ ਡੇਲੀ ਡੋਜ਼ ਦੇ ਲਈ ਤੁਹਾਡੇ ਲਈ ਕੁਝ ਵਧੀਆ ਖਬਰਾਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦ ਸ਼ੋਅ ਗਲੈਮਰ ਗੌਸਿਪ ਸਿਰਫ ਦ ਟੀਵੀ ਐਨਆਰਆਈ ਤੇ, ਕਿਉਂਕਿ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਹਰ ਰੋਜ਼ ਕੁਝ ਨਾ ਕੁਝ ਨਵਾਂ ਹੁੰਦਾ ਰਹਿੰਦਾ ਹੈ ਤੇ ਇੱਦਾਂ ਦੀਆਂ ਖਬਰਾਂ ਅਸੀਂ ਤੁਹਾਡੇ ਲਈ ਹਰ ਰੋਜ਼ ਲੈ ਕੇ ਆਉਂਦੇ ਹਾਂ।